ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੂਜਰੀ ਸ੍ਰੀ ਜੈਦੇਵ ਜੀਉ ਕਾ ਪਦਾ, ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਪਰਮਾਦ ਪੁਰਖ ਮਨੋ ਪਿਮੰਗ ਸਤਿਆਦ ਭਾਵ ਰਤਨ ਪਰਮ ਅਦਭੁਤੰ ਪਰ ਕਿਰਤ ਪਰਮ ਜਦ ਚਿੰਤ ਸਰਬ ਗਤੰ। ਕੇਵਲ ਰਾਮ ਨਾਮ ਮਨੋਰਮੰ ਬਦਮ ਦੁਖ ਤਤ ਮਯੰ ਨ ਦਨੋਤ ਜਾ ਸਿਮਰਨੇਨ ਜਨਮ ਜਰਾਦ ਮਰਨ ਭਯੰ। ਰਹਾਉ। ਨਿਸ਼ਚੈ ਜਮਾਦ ਪਰਾ ਭਯੰ ਜਸ ਵਸਤੁ ਕ੍ਰਿਤ ਕ੍ਰਿਤੰ ਭਵ ਭੂਤ ਭਾਵ ਸਮਭਯੰ ਪਰਮੰ ਪ੍ਰਸੰਨ ਮਿਦੰ। ਸੋ ਬਾਤ ਪੁਸ਼ਪ ਕੇ ਜਦ ਬੇਦਿਆ ਚਰਨੰ ਤਾ ਸਕਲ ਦੁਖ ਰਿਤ ਦੁਰਮਤੀ ਪਰ ਚੱਕਰ ਧਰ ਸਰਨੰ। ਹਰ ਭਗਤ ਨਿਜ ਨੇਹ ਕੇਵਲਾ ਰਿਤ ਕਰਮ ਨ ਬਚਸਾ। ਜੋਗੇਨ ਕਿੰਗ ਜੱਗੇਨ ਕਿੰਗ ਦਾਨੇਨ ਕਿੰਗ ਤਪਸਾ। ਗੋਬਿੰਦ ਗੋਬਿੰਦੇਤ ਜਪਨਾ ਸਕਲ ਸਿਧ ਪਦੰ। ਜੈ ਦੇਵ ਯਾ ਤਵ ਸਫਟੰ ਭਵ ਭੂਤ ਸਰਬ ਗਤੰ। ਗੋਬਿੰਦ ਗੋਬਿੰਦੇਤ ਜਪ ਨਰ ਸਕਲ ਸਿਧ ਪਦੰ। ਜੈ ਦੇਵ ਆਇਓ ਤਾ ਸਫਟੰ ਭਵ ਭੂਤ ਸਰਬ ਗਤੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।